ਬੀਐਸਪੀ ਨੇ ਜਿੰਨਗਰ ਪਰ ਲਿਮਰੀ ਨੂੰ ਪਤਾ ਲੱਗਾ ਸੀ ਆਰਪੀਐਫ ਚ ਉਹਨਾਂ ਦੀ ਜੋ ਇੱਥੇ ਹਾਲੀ ਪਤਾ ਲੱਗਾ ਜਿੰਨਾ ਕਾ ਸ਼ੁਰੂਆਤ ਸੀ ਵੀ ਉਹਨਾਂ ਦੇ ਦੋ ਮੈਰਿਜ ਕੋ ਉਸੇ ਨੂੰ ਲੈ ਕੇ ਉਹਨਾਂ ਦਾ ਝਗੜਾ ਹੋਇਆ ਜੀ ਲਿਮਰੀ ਆ ਬੀਵੀ ਨਾ ਚੱਲਦਾ ਸੀ ਅੱਜ ਕੋਈ ਉਹਨਾਂ ਦਾ ਝਗੜਾ ਹੋਇਆ ਵਾ ਤੇ ਇੱਥੇ ਸੜਕ ਤੇ ਹੀ ਉਹਨਾਂ ਦਾ ਕੋਈ ਗੱਲਬਾਤ ਕਰਕੇ ਦੇ ਜਦੋਂ ਵਾਪਸ ਜਾਣ ਲੱਗੇ ਆ ਇਹਦੇ ਵਿੱਚ ਬਚਿੱਤਰ ਸਿੰਘ ਵੱਲੋਂ ਜਿਹੜੀ ਆਪਣੇ ਜਿਹੜਾ ਉਹਦਾ ਪਹਿਲਾ ਪਰਿਵਾਰੀਓ ਤੇ ਹਾਂਜੀ ਉਹਨਾਂ ਵੱਲੋਂ ਉਹਨਾਂ ਦੇ ਫਾਇਰਿੰਗ ਕਰ ਦਿੱਤੀ ਗਈ ਹੈ ਕਿਹਦੇ ਕਿਹਦੇ ਫਾਇਰਿੰਗ ਕੀਤੀ ਉਹਦੇ ਵਿੱਚ ਉਹਨਾਂ ਦੇ ਬੇਟੇ ਦੇ ਆ ਜੀ ਤੇ ਉਹਨਾਂ ਦੀ ਵਾਈਫ ਦੇ ਦੇ ਉਹਨਾਂ ਦੀ ਨੌਂ ਹੈ ਕਿੰਨੇ ਰਾਉਂਡ ਗੋਲੀ ਕੇ ਲਈ ਹੈ ਇਹ ਹਾਲੇ ਕਲੀਅਰ ਕਰ ਰਹੇ ਆਂ ਵੀ ਹਾਲੇ ਸਰਚ ਕਰ ਰਹੇ ਆਂ ਮੌਕੇ ਦੀ ਉਹ ਜਿਹੜੇ ਵਿਅਕਤੀ ਇੰਜਰਡ ਨੇ ਉਹ ਸਾਰਿਆਂ ਨੂੰ ਹਸਪੀਟਲ ਵਿੱਚ ਦਿੱਤਾ ਗਿਆ ਵਾ ਲਗਾ ਲਗਾਇਆ ਗਿਆ ਇਹਦਾ ਡਿਵਲੋ ਘਰੇ ਉਹ ਸਾਰਾ ਰਾਉਂਡ ਅਪ ਕਰ ਲਿਆ ਗਿਆ ਬੰਦਾ ਜਿਹੜਾ ਵਾ ਆਉ ਟ ਆਰ ਪੀ ਐਫ ਦਾ ਹੈ ਕਿ ਪੰਜਾਬ ਪੁਲਿਸ ਦਾ ਨਹੀਂ ਸੀ ਆਰ ਪੀ ਐਫ ਨੇ ਉਹ ਰਾਉਂਡ ਅਪ ਕਰ ਲਿਆ ਗਿਆ ਵਾ ਬੇਸਿਕਲੀ ਏਰੀਆ ਜਿਹੜਾ ਇਹ ਮਜੀਠਾ ਰੋਡ ਆਣੇ ਦਾ ਵਾ ਮੰਦਾ ਉਹਨਾਂ ਦੇ ਹੈਂਡਓਵਰ ਕਰ ਦਿੱਤਾ ਗਿਆ ਤੁਹਾਡੇ ਇੱਥੇ ਰਿਪੋਰਟ ਖਾਣਾ ਹੈ ਜਾਂ ਹਸਪਤਾਲ ਵਿੱਚ ਇਲਾਜ ਨੂੰ ਕਰਾਣੇ ਸੀ ਮੈਂ ਦੱਸ ਰਿਹਾ ਵੀ ਕੋਈ ਝਗੜੇ ਨੂੰ ਲੈ ਕੇ ਹਾਲੀ ਆਈ ਆ ਤੇ ਵਾਪਸ ਜਲੇ ਕੇ ਸਾਡੇ ਕੋਲ ਰਿਪੋਰਟ ਕੋਈ ਨਹੀਂ ਹੋਈ ਇਤੋਂ ਹੀ ਮੁੜ ਗਏ ਨੇ ਉਹ ਇੱਥੇ ਹੀ ਆ ਕੇ ਝਗੜਾ ਹੋਇਆ ਵਾ ਉਹਨਾਂ ਨੇ ਜਿੰਨੇ ਨਾਲ ਗੋਲੀ ਲਾਈਗੀ ਉਹ ਸਾਰੀਆਂ ਜੀਜਾਂ ਜੀ ਇਨਵੈਸਟੀਗੇਸ਼ਨ ਦਾ ਬਾੜਾ ਸਭ ਕਲੀਅਰ ਹੋ ਗਿਆ ਇਹ ਕਹਿ ਰਹੇ ਨੇ ਬੰਦਾ ਫੜਿਆ ਗਿਆ ਵਾ ਬੰਦਾ ਰਾਉਂਡ ਅਪ ਹੋ ਗਿਆ ਵਾ ਜੀ ਹਾਲੇ ਮੈਂ ਦੱਸਿਆ ਵੀ ਤੁਹਾਨੂੰ ਜ਼ਿਆਦਾ ਇਹਦੇ ਵਿੱਚ ਇਨ ਜਿਹੜੀ ਡਿਟੇਲ ਆ ਇਹ ਏਰੀਆ ਵੰਦਾ ਵਾ ਥਾਣਾ ਮਜੀਠਾ ਰੋਡ ਦਾ ਜਿੰਨੀਆਂ ਗੋਲੀਆਂ ਚਲਾਈਆਂ ਗਿਆਨਾਂ ਵੱਲ ਮੈਂ ਕਿਹਾ ਜੀ ਹਾਲੀ ਪਰ ਲਿਮਿਟਰੀ ਸੇਜ ਦੀ ਹੈਗਾ ਜੀ ਤੁਹਾਨੂੰ ਸਾਰਾ ਕੁਝ ਕਦਰ ਐਡਮਿਟ ਕਰਵਾਇਆ ਗਿਆ ਹੋਵੇ ਗੋਲੀਆਂ ਕਿਹੜੀ ਕਿਹੜੀ ਜਾਈ ਬ੍ਰਦਰ ਐਡਮਿਟ ਕਰਵਾ ਦਿੱਤਾ ਗਿਆ ਹੋਆ ਤਿੰਨ ਜਣੇ ਤਿੰਨਾਂ ਤੇ ਗੋਲੀਆਂ ਲੱਗੀਆਂ ਬ੍ਰਦਰ ਮੈਂ ਹਾਲੀ ਮੌਕੇ ਤੇ ਜਾਣ ਗਿਆ ਐਸਐਚਓ ਮਜੀਠਾ ਰੋਡ ਵੀ ਮੈਂ ਵੀ ਜਾਣ ਲਵਾਂ ਫਿਰ ਉਸ ਤੋਂ ਬਾਅਦ ਹੀ ਤੁਹਾਨੂੰ ਕੋਈ ਫਰਦਰ ਅਸੀਂ ਸਟੇਟਮੈਂਟ ਦੇ ਸਕਦੇ ਹਾਂ ਠੀਕ ਹੈ ਉਹਨਾਂ ਨੇ ਕੀ ਕਾਰਵਾਈ ਕੀਤੀਗੀ ਜੀ ਬ੍ਰਦਰ ਮੈਂ ਦੱਸ ਰਿਹਾ ਵੀ ਮੌਕੇ ਤੇ ਜਿਹੜੇ ਐਸਐਚਓ ਮਜੀਠਾ ਰੋਡ ਨੇ ਆ ਚੁੱਕੇ ਨੇ ਉਹਨਾਂ ਵੱਲੋਂ ਜਿਹੜੀ ਆ ਫਰਦਰ ਹੋਣਾ ਇਨਵੈਸਟੀਗੇਸ਼ਨ ਟੇਕ ਅਪ ਕੀਤੀ ਜਾਵੇ ਕਿਉਂਕਿ ਏਰੀਆ ਉਹਨਾਂ ਦਾ ਜੂਰਿਡਿਕਸ਼ਨ ਬੰਦੀ ਹੈ ਇਹ ਕੀਤੀ ਕਿਹੜੇ ਇਲਾਕੇ ਜਿੰਦੀ ਸੀ ਪਰਵਾਨਾ ਕੀ ਫਿਲਹਾਲ ਪਿਛਲਾ ਪਿੰਡ ਦੇ ਇਹਨਾਂ ਦਾ ਬਲੱਗਣੇ ਆ ਜੀ ਤੇ ਇੱਥੇ ਕਿਰਾਏ ਦੇ ਦੱਸ ਰਿਹਾ ਵੀ ਨਹਿਰੂ ਕਲੋਨੀ ਸ਼ਹਿਰ ਵਾਲੇ ਇਹ ਵੈਰੀਫਾਈ ਕਰਨਾ ਦੀ ਹੈ ਜੀ ਸਰ ਕਿੰਨੀਆਂ ਕੀ ਪਤਾ ਲੱਗਾ ਕੀ ਮਾਮਲਾ ਕੀ ਹੈ ਸਾਰਾ ਇਹਨਾਂ ਦਾ ਆਪਣਾ ਫੈਮਲੀ ਡਿਸਪਿਊਟ ਹੈ ਜੀ ਤੇ ਇਸੇ ਤਹਿ ਤੇ ਇਹਨਾਂ ਨੇ ਗੋਲੀ ਚਲਾਈ ਹੈ ਸਰ ਕਿੰਨੀਆਂ ਗੋਲੀਆਂ ਚਲਾਈਆਂ ਗਿਆ ਰੇ ਵਾਲੋ ਜੀ ਦੋ ਦ ਬਾਕੀ ਅਸੀਂ ਵੈਰੀਫਾਈ ਕਰ ਰਹੇ ਹਾਂ ਕਿ ਮੇਰੇ ਨਾਲ ਜਿਹਨੂੰ ਗੋਲੀ ਲੱਗੀ ਉਹਦੀ ਮੌਤ ਹੋ ਚੁੱਕੀ ਆ ਅਜੇ ਇਸ ਵਾਰੇ ਕਲੀਅਰ ਨਹੀਂ ਕਰ ਰਹੇ ਸਿਰ ਕਿੰਨੇ ਬੰਦਿਆਂ ਨੂੰ ਗੋਲੀਆਂ ਲੱਗੀਆਂ ਜੀ ਇੱਕ ਬੰਦੇ ਦੇ ਲੱਗੀ ਅਜੇ ਬਾਕੀ ਅਜੇ ਕਲੀਅਰ ਨਹੀਂ ਹੋਇਆ ਬਾਕੀਆਂ ਨੂੰ ਨਹੀਂ ਨਹੀਂ ਬਾਕੀਆਂ ਨੂੰ ਹਸਪੀਟਲ ਕੋ ਹਸਪੀਟਲ ਲੈ ਗਏ ਨੇ ਕਹਿੰਦੇ ਗੱਰੇ ਨਾਲ ਜ਼ਖਮੀ ਹੋਏ ਨੇ ਸਚੀ ਸਾਹਿਬ ਕਹਿੰਦੇ ਜ਼ਖਮੀ ਹੋਏ ਤੇ ਨੇ ਉਹਨਾਂ ਨੂੰ ਆਪਾਂ ਹਸਪੀਟਲ ਭੇਜਤਾ ਹਾਂ ਹਾਂਜੀ ਹਸਪੀਟਲ ਗਏ ਆ ਬਾਟੇ ਸੋ ਆਪਣੇ ਹਸਪੀਟਲ ਜਾ ਕੇ ਵੈਰੀਫਾਈ ਕਰਦੇ ਆ ਅਤੇ ਜਿਹੜੇ ਨਾਕਾ ਲੱਗਿਆ ਤੇ ਬਾਹਰ ਮੁਲਾਜ਼ਮਾਂ ਅੱਥ ਕਿੱਥੇ ਸੀ ਇਹ ਇੱਥੇ ਮੁਲਾਜ਼ਮਾਂ ਨੇ ਰਾਉਂਡ ਅਪ ਕੀਤਾ ਜੀ ਉਹਨਾਂ ਨੂੰ ਠੀਕ ਹੈ ਜੀ ਓਕੇ